ਮਹੀਨੇ ਦੇ ਪਹਿਲੇ ਹੀ ਦਿਨ ਮਹਿੰਗਾਈ ਦਾ ਝਟਕਾ, ਕਮਰਸ਼ੀਅਲ ਗੈਸ ਸਿਲੰਡਰ ਉਨਤਾਲੀ ਰੁਪਏ ਮਹਿੰਗਾ, ਸਿਰਫ ਉੱਨੀ ਕਿਲੋ ਵਾਲੇ ਕਮਰਸ਼ੀਅਲ ਗੈਸ ਸਿਲੰਡਰ ਦੇ ਵਧੇ ਰੇਟ। ਅੱਜ ਚੰਡੀਗੜ੍ਹ ਦੇ ਵਿੱਚ ਬੀਕੇਯੂ ਉਗਰਾਹਾਂ ਦਾ ਵੱਡਾ ਪ੍ਰਦਰਸ਼ਨ, ਸੈਕਟਰ ਚੌਂਤੀ ਦੇ ਵਿੱਚ ਸਵੇਰੇ ਗਿਆਰਾਂ ਵਜੇ ਲਗਾਉਣਗੇ ਧਰਨਾ। ਖੇਤੀ ਨੀਤੀ ਤੇ ਕਰਜ਼ ਮਾਫੀ ਨੂੰ ਲੈ ਕੇ ਪੰਜ ਦਿਨ ਚੱਲੇਗਾ ਮੋਰਚਾ। ਕੱਲ ਐਸਕੇਐਮ ਵੀ ਸੈਕਟਰ ਚੌਂਤੀ ਦੇ ਵਿੱਚ ਕਰੇਗਾ ਮਹਾਪੰਚਾਇਤ। ਫਰੀਦਕੋਟ 'ਚ ਅੱਜ ਰੋਸ ਦਿਵਸ ਮਨਾਉਣਗੀਆਂ ਵੱਖ-ਵੱਖ ਸਿੱਖ ਜਥੇਬੰਦੀਆਂ, ਸੰਘਰਸ਼ ਦੀ ਅਗਲੀ ਰੂਪਰੇਖਾ ਕੀਤੀ ਜਾਵੇਗੀ ਤੈਅ। ਗਿੱਦੜਬਾਹਾ ਜ਼ਿਮਨੀ ਚੋਣ ਲੜਨ ਦਾ ਵੀ ਐਲਾਨ ਕਰ ਸਕਦੇ ਨੇ ਸੁਖਰਾਜ ਸਿੰਘ। ਹਰਿਆਣਾ 'ਚ ਬਦਲਿਆ VOTING ਦਾ ਦਿਨ, ਇੱਕ ਅਕਤੂਬਰ ਦੀ ਥਾਂ ਤੇ ਹੁਣ ਪੰਜ ਅਕਤੂਬਰ ਨੂੰ ਹੋਏਗੀ VOTING, ਅੱਠ ਅਕਤੂਬਰ ਨੂੰ ਆਵੇਗਾ ਨਤੀਜਾ। ਬਿਸ਼ਨੋਈ ਸਮਾਜ ਦੇ ਖਾਸ ਤਿਉਹਾਰ ਕਰਕੇ ਬਦਲੀ ਤਰੀਕ। ਹਰਿਆਣਾ 'ਚ ਅੱਜ ਚੁਣਾਵੀ ਮਾਹੌਲ ਭਖਾਏਗੀ aam aadmi party. ਪਾਣੀਪਤ ਦੇ ਵਿੱਚ ਵਪਾਰੀਆਂ ਦੇ ਨਾਲ ਗੱਲਬਾਤ ਕਰਨਗੇ ਮੁੱਖ ਮੰਤਰੀ ਮਾਨ। ਚਰਖੀ ਦਾਦਰੀ 'ਚ ਬਦਲਾਅ ਰੈਲੀ ਕਰਨਗੇ ਸੁਨੀਤਾ ਕੇਜਰੀਵਾਲ, ਤਾਂ ਬੱਲਬਗੜ੍ਹ ਦੇ ਵਿੱਚ ਸਿਸੋਦੀਆ ਦਾ ਰੋਡ ਸ਼ੋਅ। ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਐਕਸ਼ਨ ਮੋਡ ਦੇ ਵਿੱਚ aam aadmi ਪਾਰਟੀ। ਅੱਜ ਤੋਂ ਆਪ, ਆਪਕਾ ਵਿਧਾਇਕ ਆਪਕੇ ਦੁਆਰ ਮੁਹਿੰਮ ਸ਼ੁਰੂ ਕਰੇਗੀ aam aadmi ਪਾਰਟੀ। ਮਨੀਸ਼ ਸਿਸੋਦੀਆ ਦੀ ਪੈਦਲ ਯਾਤਰਾ ਵੀ ਰਹੇਗੀ ਜਾਰੀ। ਦਿੱਲੀ ਦੇ ਜੰਤਰ ਮੰਤਰ ਤੇ ਪ੍ਰਦਰਸ਼ਨ ਕਰਨਗੇ ਸਿਰਸਾ ਦੇ ਵਿੱਚ ਡੇਰਾ ਜਗਮਾਲ ਵਾਲੀ ਦੇ ਸ਼ਰਧਾਲੂ। ਡੇਰਾ ਮੁਖੀ ਸੰਤ ਬਹਾਦਰ ਚੰਦ ਦੀ ਸ਼ੱਕੀ ਮੌਤ ਮਾਮਲੇ ਦੀ ਮੰਗ ਰਹੇ ਨੇ ਸੀਬੀਆਈ ਜਾਂਚ। ਕੁਝ ਦਿਨ ਪਹਿਲਾਂ ਹੋਇਆ ਸੀ ਡੇਰਾ ਮੁਖੀ ਦਾ ਦੇਹਾਂਤ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ ਲੁਧਿਆਣਾ ਤੋਂ। ਤਾਂ ਵੱਡੀ ਖਬਰ ਹੈ, ਪ੍ਰੇਮਿਕਾ ਦੇ ਪਿਤਾ ਦਾ ਕਤਲ ਕਰਨ ਵਾਲਾ ਸਿੰਗਰ ਅਜੇ ਵੀ ਫਰਾਰ ਹੈ। ਪੁਲਿਸ ਦੇ ਵੱਲੋਂ ਮੁਲਜ਼ਮ ਸਿੰਗਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਮੁਲਜ਼ਮ ਸਿੰਗਰ ਰਣਜੀਤ ਬਾਠ ਦੀ ਮਾਤਾ ਦਾ ਇਲਜ਼ਾਮ ਹੈ ਕਿ ਮ੍ਰਿਤਕ ਦੀ ਬੇਟੀ ਤੇ ਕਤਲ ਦੀ ਸਾਜ਼ਿਸ਼ ਦਾ ਉਹਨਾਂ ਨੇ ਇਲਜ਼ਾਮ ਲਗਾਇਆ ਹੈ। ਰਣਜੀਤ ਤੇ ਕਿਰਨਦੀਪ ਨੇ ਮਿਲੀ ਭੁਗਤ ਦੇ ਨਾਲ ਕਤਲ ਕੀਤਾ, ਉਹਨਾਂ ਨੇ ਕਿਹਾ ਹੈ। ਰਣਜੀਤ ਤੇ ਕਿਰਨਦੀਪ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਸਿੰਗਰ ਨੇ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਸੀ। ਤਾਂ ਲੁਧਿਆਣਾ ਦੇ ਅਠੱਤਰ ਸਾਲਾ ਰਵਿੰਦਰ ਰਵਿੰਦਰ ਸਿੰਘ ਦਾ ਮਰਡਰ ਕੀਤਾ ਗਿਆ। ਸਿੰਗਰ ਰਣਜੀਤ ਬਾਠ ਨੇ ਭਤੀਜੇ ਦੇ ਨਾਲ ਰਲ ਕੇ ਮਰਡਰ ਕੀਤਾ। ਵਿਦੇਸ਼ ਰਹਿੰਦੀ ਪ੍ਰੇਮਿਕਾ ਨੂੰ WhatsApp ਤੇ ਮੈਸੇਜ ਕੀਤਾ, ਕਤਲ ਕਰਕੇ ਪ੍ਰੇਮਿਕਾ ਤੋਂ ਮਾਫੀ ਮੰਗੀ ਆ। ਪ੍ਰੇਮਿਕਾ ਨੂੰ ਲਿਖਿਆ ਸੀ ਕਿ ਝਾੜੀਆਂ 'ਚ ਲਾਸ਼ ਪਈ ਹੋਈ ਹੈ। ਪ੍ਰੇਮਿਕਾ ਦੀ ਸ਼ਿਕਾਇਤ ਤੇ ਆਸਟ੍ਰੇਲੀਆ ਤੋਂ ਰਿਪੋਰਟ ਕੀਤਾ ਗਿਆ ਸੀ ਇਹ ਮੁਲਜ਼ਮ। ਤਾਂ ਮੁਲਜ਼ਮ ਜਲੰਧਰ ਦੇ ਪਿੰਡ ਬਾਠ ਦਾ ਰਹਿਣ ਵਾਲਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਆਸਟ੍ਰੇਲੀਆ ਦੇ ਵਿੱਚ ਸਨ ਦੋਵੇਂ ਇਕੱਠੇ, ਉਸ ਦੀ ਦੋਸਤ ਸੀ। ਤਾਂ ਉਸ ਤੇ ਇਹ ਦਬਾਅ ਬਣਾ ਰਿਹਾ ਸੀ ਕਿ ਆਪਣੇ ਪਤੀ ਨੂੰ ਤਲਾਕ ਦੇ ਕੇ ਉਸ ਦੇ ਨਾਲ ਵਿਆਹ ਕਰਾ ਲਵੇ, ਪਰ ਜਦੋਂ ਉਸਨੇ ਮਨਾ ਕਰ ਦਿੱਤਾ ਤਾਂ ਫਿਰ ਉੱਥੇ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗਾ, ਜਿਸ ਤੋਂ ਬਾਅਦ ਪ੍ਰੇਮਿਕਾ ਨੇ ਸ਼ਿਕਾਇਤ ਦਿੱਤੀ ਆਸਟ੍ਰੇਲੀਆ ਪੁਲਿਸ ਨੂੰ। ਤਾਂ ਆਸਟ੍ਰੇਲੀਆ ਤੋਂ ਡਿਪੋਰਟ ਕਰ ਦਿੱਤਾ ਗਿਆ ਸੀ ਸਿੰਗਰ ਬਾਠ ਨੂੰ, ਜਿਸ ਤੋਂ ਬਾਅਦ ਇਸਨੇ ਪੰਜਾਬ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਿਕ। ਪਰ ਹੁਣ ਇੱਕ ਇਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਟਵਿਸਟ ਆਉਂਦਾ ਹੋਇਆ ਸਾਰੇ ਮਾਮਲੇ 'ਚ ਨਜ਼ਰ ਆ ਰਿਹਾ ਹੈ, ਕਿਉਂਕਿ ਸਾਫ਼ ਤੌਰ ਤੇ ਜਿਹੜੇ ਇਲਜ਼ਾਮ ਨੇ ਉਹ ਕਿਹਾ ਜਾ ਰਿਹਾ ਕਿ ਕਿਰਨਦੀਪ ਕੌਰ ਤੇ ਵੀ ਨੇ ਔਰ ਉਹ ਵੀ ਇਸ ਦੇ ਵਿੱਚ ਸ਼ਾਮਿਲ ਹੈ।
ਇਹਨਾਂ ਦਾ ਆਪਸ ਵਿੱਚ ਸਾਲ ਹੀ ਹੋ ਗਿਆ ਸੀ ਗੱਲ ਚੱਲਦੀ ਨੂੰ। ਕਿਰਨਪ੍ਰੀਤ ਕਹਿੰਦੀ ਸੀ, ਕਿਰਨਦੀਪ ਉਹਦਾ ਨਾਂ, ਉਹ ਕਹਿੰਦੀ ਸੀ ਵੀ ਮੈਨੂੰ ਕਿਰਨ ਦਾ ਇਕੱਲਾ ਨਾਂ ਦਾ ਪਤਾ, ਸਾਰੇ ਦਾ ਨਹੀਂ। ਵੀ ਉਹ ਕਹਿੰਦੀ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਤੇ ਇਹਦਾ ਡੈਡੀ ਛੇ ਮਹੀਨੇ ਰਹਿ ਕੇ ਆਇਆ ਸੀ ਕੈਨੇਡਾ ਇਹਦੇ ਕੋਲ, ਰਣਜੀਤ ਕੋਲ। ਉਹਨੇ ਟਿਕਟ ਵੀ ਆਪਦੇ ਕੋਲੋਂ ਲਾ ਕੇ ਉਹਨੂੰ ਫਿਰ ਇੱਧਰ ਇੰਡੀਆ ਭੇਜਿਆ ਸੀਗਾ। ਤੇ ਉਹ ਵਿੱਚ ਰਿਸ਼ਤਾ ਨਹੀਂ ਸੀ ਇਹਨਾਂ ਦਾ ਹੋਣ ਦਿੰਦਾ। ਤੇ ਇਹਨਾਂ ਨੇ ਦੋਵਾਂ ਨੇ ਕੋਈ ਸਲਾਹ ਕਰਕੇ ਤੇ ਉਹਨੂੰ ਮਰਵਾਇਆ ਆ ਇਹਦੇ ਕੋਲ, ਇਹਨੇ ਕਿਰਨਪ੍ਰੀਤ ਨੇ।
ਅੱਛਾ ਜੀ।
ਕਿਰਨਦੀਪ ਆਖਰ ਕਿਰਨ ਆ ਉਹਦਾ ਨਾਂ।
ਠੀਕ ਹੈ।
ਹਾਂਜੀ ਹਾਂ।
ਤੇ ਕਿੰਨਾ ਚਿਰ ਹੋ ਗਿਆ ਸੀ ਇਹਨਾਂ ਦੇ ਰਿਲੇਸ਼ਨ ਨੂੰ?
ਸਾਲ ਹੋ ਗਿਆ ਤੁਹਾਨੂੰ ਦੱਸਣ ਡਏ।
ਅੱਛਾ ਜੀ।
ਹਾਂਜੀ, ਆ ਕੇ ਜਦੋਂ ਕੈਨੇਡਾ ਉਦੋਂ ਕਹਿੰਦਾ ਹੁੰਦਾ ਆਸਟ੍ਰੇਲੀਆ ਮੈਂ ਲੱਭੀ ਆ ਕੁੜੀ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਇਹ ਗੱਲ ਕਰਦੀ ਫੋਨ ਤੇ ਉਹਦੇ ਨਾਲ।
ਤੁਹਾਡੇ ਘਰੇ ਵੀ ਆਈ ਉਹ ਕੁੜੀ?
ਨਹੀਂ, ਘਰੇ ਨਹੀਂ ਆਈ ਅਜੇ, ਨਹੀਂ ਆਈ, ਇੰਡੀਆ ਨਹੀਂ ਆਈ।
ਅੱਛਾ।
ਬਾਕੀ ਇਹਦੀ ਫੋਟੋ ਉਹਨੇ ਇੱਥੇ ਟੇਟੂ ਛਪਾਇਆ ਆ ਰਣਜੀਤ ਨੇ, ਤੇ ਉਹ ਤਾਂ ਗਾਉਣੀ ਉਹ ਤੇ ਗਾਉਂਦਾ ਰਹਿੰਦਾ ਹੁੰਦਾ ਸੀਗਾ, ਤੇ ਉਹ ਵੀ ਫੋਨ ਕਰਦੀ ਸੀ, ਮੇਰੇ ਨਾਲ ਵੀ ਗੱਲ ਕਰਦੀ ਹੁੰਦੀ ਰਣਜੀਤ ਦੇ ਫੋਨ ਤੋਂ।
ਹੂੰ।
ਤੇ ਫੇਰ ਜਿੱਦਣ ਉਹ ਮੁੱਕਾ ਉਦਣ ਵੀ ਮੈਨੂੰ ਫੋਨ ਉਹਦਾ ਆਇਆ, ਮੇਰਾ ਡੈਡੀ ਏਦਾਂ ਹੋ ਗਿਆ, ਮਾਰਤਾ ਆ ਜਿੱਦਾਂ ਕਿੱਦਾਂ।
ਅੱਛਾ, ਕੁੜੀ ਨੇ ਤੁਹਾਨੂੰ ਫੋਨ ਕੀਤਾ?
ਹਾਂਜੀ, ਸਾਨੂੰ ਕੀ ਪਤਾ, ਸਾਨੂੰ ਕੋਈ ਪਤਾ ਥੋੜੀ ਸੀਗਾ।
ਅੱਛਾ ਜੀ।
ਉਹਨੇ ਦੱਸਿਆ ਸਾਨੂੰ।
ਕੀ ਉਹਨੇ ਕੀ ਕਿਹਾ?
ਉਹਨੇ ਕਿਹਾ ਮੇਰੇ ਡੈਡੀ ਬਾਠ ਨੇ ਮਾਰਤਾ।
ਅੱਛਾ।
ਹਾਂਜੀ ਹਾਂ, ਏਦਾਂ ਕਿਹਾ।
ਤੇ ਇਹਦੇ ਨਾਲ, ਰਣਜੀਤ ਦੇ ਨਾਲ ਜਿਹੜਾ ਇੱਕ ਲੜਕਾ ਹੋਰ ਹੈਗਾ ਵਾ, ਉਹ ਕੌਣ ਹੈਗਾ?
ਉਹੀ ਸਾਡਾ ਪੁੱਤ ਆਇਆ ਬੁੱਲ- ਉਹਦਾ ਨਾਂ ਤਾਂ ਬਲਜਿੰਦਰ ਸਿੰਘ ਹੈ, ਬੁੱਲੀ ਇਹ ਕਹਿੰਦਾ ਹੁੰਦਾ ਸੀ ਲਾਡ ਨਾਲ ਰਣਜੀਤ। ਉਹ ਹੀ ਉਹਨੂੰ ਨਾਲ ਲੈ ਗਿਆ, ਉਹਨੂੰ ਪਤਾ ਨਹੀਂ ਸੀ ਵੀ ਕਿੱਥੇ ਚੱਲਿਆ, ਕਹਿੰਦਾ ਆਪਾਂ ਚੰਡੀਗੜ੍ਹ ਜਾਣਾ, ਚਲੇ ਗਿਆ ਕਿਤੇ ਇੱਥੇ। ਤੇ ਹੁਣ ਮੈਨੂੰ ਉਹ ਨਿੱਕ ਫਸ ਗਿਆ ਵਿਚਾਰਾ, ਉਹਦਾ ਦੋਸ਼ ਹੈ ਨਹੀਂ ਕੋਈ ਵੀ।
ਤੇ ਹੁਣ ਰਣਜੀਤ ਕਿੱਥੇ ਆ? ਤੁਹਾਡੇ ਨਾਲ ਹੋਈ ਗੱਲ ਕੋਈ?
ਨਾ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਕਹਿੰਦਾ ਮੈਂ ਬਾਹਰ, ਮੈਨੂੰ ਕਹਿੰਦਾ ਟੈਚੀ ਟੂਚੀ ਆਪਦਾ ਲੈ ਗਿਆ, ਕਹਿੰਦਾ ਮੈਂ ਬਾਹਰ ਚੱਲਿਆ ਆਂ। ਅੱਗੇ ਇੱਕ ਦਿਨ ਇੱਕ ਦਿਨ ਫੋਨ ਆਇਆ ਆ ਪਰਸੋਂ ਰਾਤ ਨੂੰ, ਤੇ ਮੈਂ ਮੈਨੂੰ ਮੈਨੂੰ ਮੈਂ ਉਹਦੇ ਨਾਲ ਲੜੀ ਗਈ ਆ, ਮੈਨੂੰ ਪੁੱਛਿਆ ਨਹੀਂ ਕਿ ਤੂੰ ਕਿੱਥੇ ਆ ਕਿੱਥੇ ਨਹੀਂ, ਹਨਾ।
ਕਿੰਨੇ ਦਿਨ ਹੋ ਗਏ?
ਮੈਂ ਉਹਨੂੰ ਕਿਹਾ ਵੀ ਤੂੰ ਕੀ ਗੱਲ ਕਰਕੇ ਗਿਆ, ਨੇ ਉਹਨੂੰ ਨੱਕ ਫਸਾ ਗਿਆ, ਬਸ ਆਏ ਮੈਂ ਉਹਦੇ ਨਾਲ ਲੜੀ ਗਈ ਹਾਂ। ਤੇ ਹੁਣ ਮੈਨੂੰ ਇੰਨਾ ਨਹੀਂ ਦਿਮਾਗ ਨੇ ਕੰਮ ਕੀਤਾ ਵੀ ਉਹਨੂੰ ਪੁੱਛਾਂ।
ਤਾਂ ਇਹ ਸਾਰੀ ਸਟੇਟਮੈਂਟ ਹੈ ਰਣਜੀਤ ਬਾਠ ਦੇ ਮਾਤਾ ਦੀ। ਰਾਘਵ ਜੈਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਰਾਘਵ, ਇੱਕ ਨਵਾਂ ਟਵਿਸਟ ਅਸੀਂ ਕਹਿ ਸਕਦੇ ਸਾਰੇ ਮਾਮਲੇ 'ਚ ਆਇਆ। ਰਣਜੀਤ ਬਾਠ ਦੇ ਮਾਤਾ ਕਹਿ ਰਹੇ ਨੇ ਕਿ ਕਿਰਨ ਦਾ ਨਾਲ ਇਸ ਸਾਰੇ ਮਾਮਲੇ 'ਚ ਵਾਰਦਾਤ 'ਚ ਰੋਲ ਹੈ, ਕਿਉਂਕਿ ਉਹ ਵੀ ਚਾਹੁੰਦੀ ਸੀ ਕਿ ਵਿਆਹ ਕਰਾਵੇ ਰਣਜੀਤ ਦੇ ਨਾਲ ਔਰ ਰਸਤੇ ਦਾ ਜਿਹੜਾ ਪੱਥਰ ਹੈ ਇੱਕ ਕਿਸਮ ਦੇ ਨਾਲ ਆਪਣੇ ਪਿਤਾ ਨੂੰ ਸਮਝਦੇ ਸਨ, ਤਾਂ ਉਹਨਾਂ ਨੂੰ ਹਟਾਇਆ ਗਿਆ ਹੈ ਮਿਲ ਕੇ।
ਬਿਲਕੁਲ, ਇੱਕ ਹਿਸਾਬ ਨਾਲ ਕਹਿ ਸਕਦੇ ਕਹਾਣੀ ਪੂਰੀ ਤਰ੍ਹਾਂ ਬਦਲ ਚੁੱਕੀ ਪਈ ਹੈ, ਕਿਉਂਕਿ ਪਹਿਲਾਂ ਤਾਂ ਇਹ ਗੱਲ ਆਖੀ ਜਾ ਰਹੀ ਸੀਗੀ ਕਿ ਰਣਜੀਤ ਨੇ ਜਿਹੜਾ ਕਿ ਮਾਰਿਆ ਹੈਗਾ, ਕਿ ਕਹਿ ਸਕਦੇ ਕਿ ਗੁੱਸੇ ਵਿੱਚ ਆ ਕੇ ਕਿ ਚਲੋ ਮੈਨੂੰ ਬੁਲਾ ਨਹੀਂ ਰਹੀ ਹੈ ਤੇ ਹੁਣ ਮੇਰੇ ਨਾਲ ਗੱਲਬਾਤ ਨਹੀਂ ਕਰਦੀ ਪਈ ਹੈ। ਤੇ ਪਹਿਲਾਂ ਤਾਂ ਇਹ ਐਂਗਲ ਹੀ ਸਾਹਮਣੇ ਆ ਰਿਹਾ ਸੀਗਾ ਕਿ ਈਗੋ ਤੇ ਹਰਟ ਕਰਕੇ ਤੇ ਤਾਂ ਕਰਕੇ ਉਹਨੇ ਮਾਰਿਆ, ਤੇ ਉਸ ਤੋਂ ਬਾਅਦ ਮੈਸੇਜ ਵੀ ਕੀਤਾ ਹੈਗਾ। ਪਰ ਹੁਣ ਜਿਹੜਾ ਚਰਨਜੀਤ ਕੌਰ ਜੋ ਕਿ ਸਿੰਗਰ ਦੀ ਮਾਂ, ਉਹਦੇ ਬਿਆਨ ਤੋਂ ਬਾਅਦ ਤਾਂ ਗੱਲ ਬਿਲਕੁਲ ਬਦਲ ਚੁੱਕੀ ਹੈ ਕਿ ਦੋਨਾਂ ਦੀ ਮਿਲੀ ਭੁਗਤ ਸੀ, ਯਾਨੀ ਕਿ ਦੋਨਾਂ ਨੇ ਸਲਾਹ ਕੀਤੀ ਸੀ, ਕਿਉਂਕਿ ਜਿਹੜੇ ਉਹ ਕੁੜੀ ਦੇ ਪਿਓ ਸੀ ਕੁਝ ਸਮੇਂ ਪਹਿਲਾਂ ਉਹਨਾਂ ਕੋਲ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਵਿਆਹ ਤੋਂ ਇਨਕਾਰ ਕਰਦਾ ਪਿਆ ਸੀਗਾ ਤੇ ਕਿਤੇ ਨਾ ਕਿਤੇ ਰੋੜਾ ਸਮਝਦੇ ਪਏ ਸੀ ਆਪਣੇ ਪਿਆਰ ਦਾ, ਤੇ ਤਾਂ ਕਰਕੇ ਦੋਨਾਂ ਨੇ ਮਿਲ ਕੇ ਜਿਹੜਾ ਕਿ ਪਲਾਨ ਬਣਾਇਆ ਤਾਂ ਉਹਨੂੰ ਮਾਰਿਆ। ਤੇ ਜਿਹੜਾ ਭਤੀਜਾ ਸੀਗਾ ਉਹਦਾ ਵੀ ਰੋਲ ਜਿਹੜਾ ਕਿ ਕਲੀਅਰ ਕਰਦੇ ਪਏ ਕਿ ਉਹਨੂੰ ਤਾਂ ਕੁਝ ਪਤਾ ਹੀ ਨਹੀਂ ਸੀਗਾ, ਉਹ ਸਿਰਫ ਵੈਸੇ ਹੀ ਗਿਆ ਸੀਗਾ ਤੇ ਉਹ ਬੇਮਤਲਬ ਫਸ ਗਿਆ। ਤੇ ਮਾਂ ਨੇ ਜਦੋਂ ਫੋਨ ਤੇ ਗੱਲਬਾਤ ਕੀਤੀ, ਉਦੋਂ ਵੀ ਡਾਂਟ ਲਗਾਈ ਹੈ ਸਿੰਗਰ ਨੂੰ ਕਿ ਤੂੰ ਉਹਨੂੰ ਨਾਲ ਕਿਉਂ ਲੈ ਕੇ ਗਿਆ, ਇਹ ਤੁਹਾਡੇ ਦੋਨਾਂ ਦਾ ਮਸਲਾ ਸੀ, ਯਾਨੀ ਕਿ ਉਹਨੂੰ ਬੇਕਸੂਰ ਹਜੇ ਦੱਸਿਆ ਜਾ ਰਿਹਾ। ਲੇਕਿਨ ਹਜੇ ਵੀ ਪੁਲਿਸ ਜਿਹੜੇ ਕਿ ਇਨਵੈਸਟੀਗੇਸ਼ਨ ਕਰਦੀ ਪਈ ਹੈ। ਮੈਨੂੰ ਲੱਗਦਾ ਕਿ ਹੁਣ ਇਸ ਬਿਆਨ ਤੋਂ ਬਾਅਦ ਇੱਕ ਨਵਾਂ ਐਂਗਲ ਪੁਲਿਸ ਨੂੰ ਵੀ ਮਿਲੂਗਾ ਕਿ ਆਖਿਰ ਉਸ ਕੁੜੀ ਦਾ ਵੀ ਕਿਸੇ ਮਾਮਲੇ ਵਿੱਚ ਕੀ ਰੋਲ ਹੈ, ਕਿ ਉਹ ਝੂਠ ਬੋਲਦੀ ਪਈ ਹੈ ਜਾਂ ਫਿਰ ਇਸ ਸਿੰਗਰ ਦੀ ਮਾਂ ਵੱਲੋਂ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ ਉਹ ਝੂਠੀ ਹੈਗੀ ਹੈ।
ਜੀ
ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਾਘਵ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਤਾਂ ਰਣਜੀਤ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਖੁਲਾਸਾ ਹੋ ਸਕਦਾ ਹੈ, ਜਿਸ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ ਕਿ ਉਸ ਦੇ ਇਕੱਲੇ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਜਾਂ ਫਿਰ ਕਿਰਨਦੀਪ ਕੌਰ ਦਾ ਵੀ ਇਸ ਦੇ ਵਿੱਚ ਕੋਈ ਹੱਥ ਹੈ। ਅੱਗੇ ਵਧਾਂਗੇ, ਉਧਰ ਕੰਗਨਾ ਰਣੌਤ ਦੇ ਖਿਲਾਫ ਐਫ ਆਈ ਆਰ ਦੀ ਮੰਗ ਤੇਜ਼ ਹੋ ਗਈ ਹੈ। ਐਫ ਆਈ ਆਰ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਤਾਂ ਚੰਡੀਗੜ੍ਹ ਦੇ ਐਸ ਐਸ ਪੀ ਨੂੰ ਐਫ ਆਈ ਆਰ ਦੇ ਲਈ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਹੈ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਡਵੋਕੇਟ ਰਵਿੰਦਰ ਸਿੰਘ ਬਸੀ ਨੇ ਇਹ ਪਟੀਸ਼ਨ ਦਾਖਲ ਕੀਤੀ ਹੈ। ਤਾਂ ਫਿਲਮ ਐਮਰਜੈਂਸੀ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਗਈ ਸੀ। ਐਮਰਜੈਂਸੀ ਦੇ ਜ਼ਰੀਏ ਸਿੱਖਾਂ ਦੇ ਅਕਸ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ ਇਲਜ਼ਾਮ ਲੱਗਿਆ ਹੈ। ਤਾਂ ਮਾਮਲੇ ਦੇ ਵਿੱਚ ਸਤਾਰਾਂ ਸਤੰਬਰ ਨੂੰ ਦੱਸ ਦਈਏ ਕਿ ਸੁਣਵਾਈ ਹੋਏਗੀ ਔਰ ਸਾਰਾ ਮਾਮਲਾ ਫਿਲਮ ਐਮਰਜੈਂਸੀ ਦੇ ਨਾਲ ਜੁੜਿਆ ਹੋਇਆ ਹੈ। ਲਗਾਤਾਰ ਵਿਰੋਧ ਹੋ ਰਿਹਾ। ਇੱਕ ਪਾਸੇ ਸੈਂਸਰ ਬੋਰਡ ਦੀ ਸਟੇਟਮੈਂਟ ਕੋਰਟ ਦੇ ਵਿੱਚ ਆਈ ਹੈ। ਉਹਨਾਂ ਨੇ ਕਿਹਾ ਕਿ ਸੈਂਟਰ ਜਿਹੜਾ ਸੈਂਸਰ ਸਰਟੀਫਿਕੇਟ ਹੈ ਅਜੇ ਫਿਲਮ ਨੂੰ ਨਹੀਂ ਮਿਲਿਆ, ਯਾਨੀ ਕਿ ਸੁਭਾਵਿਕ ਤੌਰ ਤੇ ਜਦੋਂ ਤੱਕ ਸਰਟੀਫਿਕੇਟ ਜਾਰੀ ਨਹੀਂ ਹੁੰਦਾ ਤਾਂ ਫਿਲਮ ਰਿਲੀਜ਼। ਅੱਗੇ ਵਧਾਂਗੇ ਤਾਂ ਮੱਧ ਪ੍ਰਦੇਸ਼ ਦੇ ਸਾਗਰ ਦੇ ਵਿੱਚ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ। ਬਾਰਾਂ ਕਰੋੜ ਰੁਪਏ ਦੇ ਆਈਫੋਨ ਲੁੱਟੇ ਗਏ ਨੇ। ਕੰਟੇਨਰ ਡਰਾਈਵਰ ਦੇ ਹੱਥ ਪੈਰ ਬੰਨ੍ਹ ਕੇ ਦੱਸ ਦਈਏ ਕਿ ਆਈਫੋਨ ਲੁੱਟੇ ਗਏ ਨੇ। ਐਫ ਆਈ ਆਰ ਦੇ ਲਈ ਪੰਦਰਾਂ ਦਿਨ ਤੱਕ ਥਾਣੇ ਦੇ ਚੱਕਰ ਕੱਟਦਾ ਰਿਹਾ ਹੈ ਡਰਾਈਵਰ। ਆਈਜੀ ਤੱਕ ਮਾਮਲਾ ਪਹੁੰਚਣ ਤੇ ਵੱਡੀ ਕਾਰਵਾਈ ਹੋਈ ਹੈ। ਆਈਜੀ ਨੇ ਥਾਣਾ ਇੰਚਾਰਜ ਅਤੇ ਏਐਸਆਈ ਨੂੰ ਲਾਈਨ ਹਾਜ਼ਰ ਕਰ ਲਿਆ। ਹੈੱਡ ਕਾਂਸਟੇਬਲ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਤਿੰਨਾਂ ਪੁਲਿਸ ਮੁਲਾਜ਼ਮਾਂ ਤੇ ਲਾਪਰਵਾਹੀ ਵਰਤਣ ਦਾ ਇਲਜ਼ਾਮ ਹੈ। ਪੁਲਿਸ ਦੇ ਮੁਤਾਬਿਕ ਚੌਦਾਂ ਅਗਸਤ ਨੂੰ ਆਈਫੋਨ ਦੇ ਨਾਲ ਭਰਿਆ ਹੋਇਆ ਯੂਪੀ ਨੰਬਰ ਦਾ ਕੰਟੇਨਰ ਹੈਦਰਾਬਾਦ ਤੋਂ ਦਿੱਲੀ ਦੇ ਲਈ ਨਿਕਲਿਆ ਸੀ, ਪਰ ਉਸ ਦੀ ਬਾਰਾਂ ਕਰੋੜ ਦੇ ਇਹ ਆਈਫੋਨ ਨੇ ਜਿਹੜੇ ਚੋਰੀ ਹੋ ਗਏ, ਹੱਥ ਪੈਰ ਬੰਨ੍ਹ ਲਏ ਗਏ ਸਨ ਡਰਾਈਵਰ ਦੇ, ਜਿਸ ਤੋਂ ਬਾਅਦ ਇਹ ਚੋਰੀ ਹੋਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਐਕਸ਼ਨ ਹੋਇਆ ਹੈ ਔਰ ਕੁੱਲ ਮਿਲਾ ਕੇ ਆਈਜੀ ਤੱਕ ਇਹ ਮਾਮਲਾ ਪਹੁੰਚਿਆ, ਜਿਨ੍ਹਾਂ ਨੇ ਏਐਸਆਈ ਨੂੰ ਨਾਲ ਹੀ ਥਾਣਾ ਇੰਚਾਰਜ ਨੂੰ ਲਾਈਨ ਹਾਜ਼ਰ ਕੀਤਾ ਹੈ। ਹੈੱਡ ਕਾਂਸਟੇਬਲ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਇਲਜ਼ਾਮ ਨੇ ਕਿ ਉਹਨਾਂ ਨੇ ਲਾਪਰਵਾਹੀ ਵਰਤੀ। ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਐਫ ਆਈ ਆਰ ਦਰਜ ਨਹੀਂ ਹੋਈ। ਆਈਫੋਨ ਦੀ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਲੁਟੇਰਿਆਂ ਦੇ ਵੱਲੋਂ ਹੱਥ ਸਾਫ਼ ਕੀਤਾ ਗਿਆ, ਆਈਫੋਨ ਦੀ ਲੁੱਟ ਕੀਤੀ ਗਈ ਔਰ ਇਹ ਵੀ ਆਈਫੋਨ ਇੱਕ ਦੋ ਨਹੀਂ ਬਲਕਿ ਬਾਰਾਂ ਕਰੋੜ ਰੁਪਏ ਦੇ ਆਈਫੋਨ, ਪੂਰਾ ਕੰਟੇਨਰ ਭਰਿਆ ਹੋਇਆ ਸੀ ਆਈਫੋਨ ਦਾ, ਜਿਹੜੇ ਲੁੱਟੇ ਗਏ ਨੇ। ਔਰ ਕਿੱਥੇ ਇਹ ਲੁਟੇਰੇ ਫੋਨ ਲੈ ਕੇ ਗਏ ਨੇ, ਇਹ ਬਹੁਤ ਵੱਡੀ ਅਸੀਂ ਕਹਿ ਸਕਦੇ ਹਾਂ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਰ ਆਪਣੇ ਆਪ ਦੇ ਵਿੱਚ ਕਈ ਸਵਾਲ ਨੇ, ਕਿਉਂਕਿ ਜਿਹੜੀ ਕਾਰਵਾਈ ਹੈ ਉਹ ਵੀ ਦੇਰੀ ਦੇ ਨਾਲ ਹੋਈ ਔਰ ਇਵਨ ਆਈਜੀ ਨੇ ਇੰਟਰਫੇਰੈਂਸ ਕੀਤੀ ਹੈ, ਉਸ ਤੋਂ ਬਾਅਦ ਜਾ ਕੇ ਕਿਤੇ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਨਹੀਂ ਤਾਂ ਐਫ ਆਈ ਆਰ ਤੱਕ ਦਰਜ ਨਹੀਂ ਹੋਈ। ਡਰਾਈਵਰ ਲੰਬੇ ਸਮੇਂ ਤੱਕ, ਕਈ ਦਿਨਾਂ ਤੱਕ ਚੱਕਰ ਕੱਟਦਾ ਰਿਹਾ ਥਾਣੇ।
ਦੇ ਆ ਉਧਰ ਯੂਪੀ ਦੇ ਬਹਿਰਾਇਚ ਦੇ ਵਿੱਚ ਆਪਰੇਸ਼ਨ ਭੇੜੀਆ ਜਾਰੀ ਹੈ। ਅਜੇ ਵੀ ਦੋ ਆਦਮਖੋਰ ਬਘਿਆੜਾਂ ਦੀ ਭਾਲ ਕੀਤੀ ਜਾ ਰਹੀ ਹੈ। ਬਘਿਆੜਾਂ ਨੂੰ ਫੜਨ ਦੇ ਲਈ ਦੱਸਦੇ ਕਿ ਹੁਣ ਡਰੋਨ ਦੀ ਮਦਦ ਲਈ ਜਾ ਰਹੀ ਹੈ। ਡਰੋਨ ਦੇ ਜ਼ਰੀਏ ਬਘਿਆੜਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਆਪਰੇਸ਼ਨ ਭੇੜੀਆ ਦੇ ਤਹਿਤ ਹੁਣ ਤੱਕ ਚਾਰ ਬਘਿਆੜ ਫੜੇ ਗਏ ਨੇ। ਬਘਿਆੜਾਂ ਨੇ ਹਮਲਾ ਕਰਕੇ ਅੱਠ ਲੋਕਾਂ ਦੀ ਜਾਨ ਲੈ ਲਈ ਹੈ। ਹਰ ਪਾਸੇ ਖੌਫ ਹੈ ਔਰ ਸਿਰਫ ਇੱਕ ਇਹੀ ਇਲਾਕਾ ਨਹੀਂ, ਬਲਕਿ ਇਸ ਦੇ ਨਾਲ ਲੱਗਦੇ ਕਈ ਇਲਾਕਿਆਂ ਦੇ ਵਿੱਚ ਬੇਹੱਦ ਖੌਫ ਹੈ। ਲਗਾਤਾਰ ਜੰਗਲੇ ਲਾਏ ਹੋਏ ਨੇ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੇ ਦੇਸ਼ ਦੀ ਨਜ਼ਰ ਅਸੀਂ ਕਹਿ ਸਕਦੇ ਹਾਂ ਇਸ ਖਬਰ ਤੇ ਹੈ, ਇਸ ਹਾਲਾਤਾਂ ਤੇ ਹੈ, ਕਿਉਂਕਿ ਜੇਕਰ ਭੇੜੀਏ ਬਘਿਆੜ ਉਥੇ ਇਸ ਕਿਸਮ ਦੇ ਨਾਲ ਖੁੱਲ੍ਹੇਆਮ ਘੁੰਮ ਰਹੇ ਨੇ, ਲੋਕਾਂ ਦੀਆਂ ਜਾਨਾਂ ਲੈ ਰਹੇ ਨੇ, ਤਾਂ ਇੱਕ ਵੱਡੀ ਚੁਣੌਤੀ ਪ੍ਰਸ਼ਾਸਨ ਦੇ ਲਈ ਬਣਿਆ ਹੋਇਆ ਹੈ। ਔਰ ਹਜੇ ਵੀ ਜਿਹੜੇ ਦੋ ਆਦਮਖੋਰ ਬਘਿਆੜ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ड्रोन चला के डिटेक्ट भी हुआ है कि ये जो एक टापू आप लोगों को कई दिनों से रिपोर्टिंग कर रहे हैं, पता है, टापू पे डिटेक्ट हुआ है, वहीं पे ऑपरेशन चलाया जाएगा।
तो क्या सिंगल डिटेक्ट हुआ था या दोनों ट्रेस हुए थे?
ये दोनों ट्रेस हुए थे, तो मे भी पॉसिबिलिटी है कि आज या कल में हमारे डी एफ ओ सर बहुत जी जान से पूरी टीम लगी हुई है, C C F madam, C F sir का कंटिन्यू रात में भी गश्त कर रहे थे, तो सारे लोग लगे हुए हैं, आज या कल में पकड़ा जाएगा।